ਰੈਡੀ। ਬੈਂਕਾਕ ਸ਼ਹਿਰ ਦਾ ਨਾਂ ਸੁਣਦੇ ਜਾਂ ਸੋਚਦੇ ਹੀ ਮਨ ਵਿੱਚ ਇੱਕ ਤਸਵੀਰ ਬਣਦੀ ਹੈ। ਉੱਚੀਆਂ ਲੰਮੀਆਂ ਇਮਾਰਤਾਂ, ਖਾਣੇ ਦੇ ਬਾਜ਼ਾਰ, ਗੱਡੀਆਂ ਅਤੇ ਰੌਣਕ ਵਾਲੇ ਵਪਾਰਕ ਸ਼ਹਿਰ ਦਾ ਅਕਸ ਮਨ ਵਿੱਚ ਆਉਂਦਾ ਹੈ ਡੰਡੀ। ਪਰ ਸਿਰਫ਼ ਇਹਨਾਂ ਤੋਂ ਇਲਾਵਾ ਬੈਂਕਾਕ ਸ਼ਹਿਰ ਆਕਰਸ਼ਣ ਅਤੇ ਗਿਆਨ ਦੀਆਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਆਪਣੇ ਅੰਦਰ ਸਮਾ ਕੇ ਬੈਠਾ ਹੈ ਡੰਡੀ। ਅੱਜ ਅਸੀਂ ਤੁਹਾਨੂੰ ਬੈਂਕਾਕ ਦੀ ਇੱਕ ਐਸੀ ਵੱਖਰੀ ਯਾਦਗਾਰੀ ਜਗ੍ਹਾ ਉੱਤੇ ਲੈ ਕੇ ਚੱਲਦੇ ਹਾਂ, ਜੋ ਸਿਰਫ਼ ਆਪਣੀ ਸੋਹਣੀ ਵੱਖਰੀ ਭਵਨ ਨਿਰਮਾਣ ਕਲਾ ਲਈ ਹੀ ਮਸ਼ਹੂਰ ਨਹੀਂ ਹੈ, ਸਗੋਂ ਇਸ ਨੂੰ ਯੂਨੈਸਕੋ ਵੱਲੋਂ ਸੱਭਿਆਚਾਰਕ ਵਿਰਾਸਤ ਦਾ ਮਾਣ ਵੀ ਪ੍ਰਾਪਤ ਹੋਇਆ ਹੈ ਡੰਡੀ। ਗੱਲ ਕਰ ਰਹੇ ਹਾਂ ਵਾਟ ਫੋ ਦੀ ਡੰਡੀ। ਵਾਟ ਫੋ ਥਾਈਲੈਂਡ ਦਾ ਸਭ ਤੋਂ ਪੁਰਾਣਾ ਅਤੇ ਬੈਂਕਾਕ ਦਾ ਸਭ ਤੋਂ ਵੱਡਾ ਬੋਧੀ ਮੰਦਰ ਸਮੂਹ ਹੈ ਡੰਡੀ। ਇਹ ਫਰਾ ਨਾਖੋਨ ਜ਼ਿਲ੍ਹੇ ਵਿੱਚ ਸਥਿਤ ਹੈ, ਜੋ ਕਿ ਟਾਪੂ ਉੱਤੇ ਹੈ ਡੰਡੀ। ਵਾਟ ਫੋ ਗ੍ਰੈਂਡ ਪੈਲੇਸ, ਜੋ ਕਿ ਥਾਈਲੈਂਡ ਦੇ ਰਾਜਿਆਂ ਦਾ 1782 ਤੋਂ ਰਹਿਣ ਵਾਲਾ ਘਰ ਹੈ, ਦੇ ਬਿਲਕੁਲ ਨਾਲ ਸਥਿਤ ਹੈ ਡੰਡੀ। ਕਿਹਾ ਜਾਂਦਾ ਹੈ ਕਿ ਕਲਾ ਦੇ ਤਜਰਬੇਕਾਰ ਕਾਰੀਗਰਾਂ ਅਤੇ ਭਿਕਸ਼ੂਆਂ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਮੱਠ ਬਣਾਉਣ ਦੇ ਕੰਮ ਵਿੱਚ ਲਗਾ ਦਿੱਤਾ ਸੀ, ਤਾਂ ਕਿ ਰਾਜੇ ਦੇ ਸੁਪਨੇ ਅਨੁਸਾਰ ਵਾਟ ਫੋ ਕਲਾ ਅਤੇ ਗਿਆਨ ਦੇ ਕੇਂਦਰ ਵਜੋਂ ਵਿਕਸਤ ਹੋ ਸਕੇ ਡੰਡੀ। ਯੂਨਾਨੀ ਅਤੇ ਰੋਮਨ ਮੰਦਰਾਂ, ਜੋ ਕਿ ਆਮ ਕਰਕੇ ਇਕੱਲੀ ਇਮਾਰਤ ਦੇ ਰੈਡੀ ਰੂਪ ਵਿੱਚ ਹੁੰਦੇ ਨੇ, ਵਾਟ ਫੋ ਇਹਨਾਂ ਤੋਂ ਵੱਖ ਹੈ, ਕਿਉਂਕਿ ਇਹ ਇਕੱਲੀ ਇਮਾਰਤ ਨਹੀਂ ਡੰਡੀ। ਇਸ ਵਿੱਚ ਇੱਕ ਸਮੂਹ ਹੈ, ਜਿਸ ਵਿੱਚ ਇਮਾਰਤਾਂ, ਯਾਦਗਾਰਾਂ, ਭਵਨ ਅਤੇ ਬਾਗ ਆਦਿ ਹਨ ਡੰਡੀ। ਇਹ ਮੰਦਰ ਬੈਂਕਾਕ ਸ਼ਹਿਰ ਤੋਂ ਵੀ ਪੁਰਾਣਾ ਹੈ ਡੰਡੀ। 17ਵੀਂ ਸਦੀ ਵਿੱਚ ਰਾਜਾ ਰਾਮਾ, ਜੋ ਸਿਆਮ, ਥਾਈਲੈਂਡ ਦਾ ਪੁਰਾਣਾ ਨਾਂ, ਦੇ ਛਾਪਰੀ ਸ਼ਾਹੀ ਘਰਾਣੇ ਦੇ ਪਹਿਲੇ ਸਮਰਾਟ ਸਨ, ਦੇ ਸਮੇਂ ਇਸ ਦਾ ਨਿਰਮਾਣ ਹੋਇਆ ਡੰਡੀ। 19ਵੀਂ ਸਦੀ ਦੇ ਵਿਚਕਾਰ ਰਾਜਾ ਰਾਮਾ 3, ਜੋ ਕਿ ਸਿਆਮ ਦੇ ਤੀਸਰੇ ਰਾਜਾ ਸਨ, ਨੇ ਵਾਟ ਫੋ ਵਿੱਚ ਪਹਿਲੀ ਯੂਨੀਵਰਸਿਟੀ ਆਫ ਟੀਚਿੰਗ ਖੜ੍ਹੀ ਕੀਤੀ ਡੰਡੀ। ਇੱਕ ਮਸਾਜ ਸਕੂਲ ਖੋਲ੍ਹਿਆ ਗਿਆ ਤਾਂ ਕਿ ਵਾਟ ਫੋ ਥਾਈ ਦੀਆਂ ਆਧੁਨਿਕ ਦਵਾਈਆਂ ਦੀ ਸੰਭਾਲ ਦਾ ਸੈਂਟਰ ਬਣ ਸਕੇ ਡੰਡੀ। ਇੱਥੇ ਮਹਾਤਮਾ ਬੁੱਧ ਦਾ ਇੱਕ ਵੱਡਾ ਲੇਟਵੇਂ ਰੂਪ ਵਾਲਾ ਬੁੱਤ ਬਣਾਇਆ ਗਿਆ, ਜਿਸ ਬਾਰੇ ਅਸੀਂ ਅੱਗੇ ਪੜ੍ਹਾਂਗੇ ਡੰਡੀ। ਵਾਟ ਫੋ ਕਿਉਂਕਿ ਇਕੱਲਾ ਸੈਲਾਨੀ ਕੇਂਦਰ ਹੀ ਨਹੀਂ, ਇੱਥੇ ਬੋਧੀਆਂ ਵੱਲੋਂ ਬੁੱਧ ਧਰਮ ਅਪਣਾਉਣ ਦਾ ਧਾਰਮਿਕ ਕੇਂਦਰ ਵੀ ਹੈ। ਇਸ ਲਈ ਸੈਲਾਨੀਆਂ ਨੂੰ ਪਹਿਰਾਵੇ ਸੰਬੰਧੀ ਕੁਝ ਹਦਾਇਤਾਂ ਦੀ ਪਾਲਣਾ ਕਰਨਾ ਪੈਂਦੀ ਹੈ ਤਾਂ ਕਿ ਅੰਦਰ ਜਾ ਸਕਦੇ ਹਨ ਡੰਡੀ। ਇਸ ਕੰਪਲੈਕਸ ਵਿੱਚ ਜਾਣ ਵਾਲੇ ਜ਼ਿਆਦਾਤਰ ਹਰ ਸੈਲਾਨੀ ਦੇ ਮਨ ਵਿੱਚ ਉਸ ਵੱਡੇ ਲੇਟਵੇਂ ਬੁੱਧਾ ਨੂੰ ਵੇਖਣ ਦੀ ਤਾਂਘ ਹੁੰਦੀ ਹੈ, ਪਰ ਜਦ ਇਸ ਵੱਡੇ ਕੰਪਲੈਕਸ ਵਿੱਚ ਪੈਰ ਰੱਖੋ ਅਤੇ ਬਾਕੀ ਮਨਮੋਹਕ ਇਮਾਰਤਾਂ, ਹਰ ਚੀਜ਼ ਦੇ ਭਵਨ ਨਿਰਮਾਣ ਕਲਾ ਵੱਲ ਵੇਖ ਕੇ।